ਖਵਾਜਾ ਪੀਰ ਮਿਹਰ ਕਰ ਦਵੇ।
ਦੇਖੋ ਕਿੰਨਾ ਭੈਣ ਭਾਈ ਸਾਰੇ ਸੇਵਾ ਕਰਦੇ ਆ, ਉਹਨਾਂ ਨੂੰ ਚੌਗਣਾ ਦੁੱਗਣਾ ਦੇਵੇ ਪ੍ਰਮਾਤਮਾ ਜਿੱਦਾਂ।
ਆਓ ਵੀ ਮਾਤਾ ਦਾ ਚਿਹਰਾ ਦਿਖਾ।
ਹਾਂਜੀ ਹਾਂਜੀ।
ਇਹ ਦੇਖੋ, ਇਹ ਸਾਰੀਆਂ ਬੀਬੀਆਂ ਕੰਮ ਵੀ ਕਰਦੀਆਂ, ਦੁਆਵਾਂ ਵੀ ਦਿੰਦੀਆਂ।
ਕੋਈ ਮਿੱਟੀ ਪਾਉਂਦਾ, ਕੋਈ ਪਰੇ ਉਰੇ ਨੂੰ ਕਰਦੀਆਂ।
ਆਹ ਦਿਖਾਈ ਜਰਾ ਮਾਤਾ, ਆਹ ਲੈ ਇਦਾਂ ਇਹਦੇ ਨਾਲ ਬੰਨਦੀਆਂ।
ਇਹਨਾਂ ਨਾਲ ਬੰਨ ਕੇ ਲੈ ਕੇ ਗਾਹਾਂ ਨੂੰ ਕਰਦੀਆਂ, ਫਿਰ ਮੁੰਡੇ ਚੱਕ ਲੈਂਦੇ ਆ।
ਮੁਜ਼ੱਫਰਪੁਰ ਤੋਂ ਆਈਆਂ
ਹਾਂਜੀ, ਸਾਰੀਆਂ ਮੁਜ਼ੱਫਰਪੁਰ ਦੀ ਟੀਮ ਆ।
ਹਾਂਜੀ ਹਾਂਜੀ। ਟੀਮ ਆ ਸਾਡੀ ਸਾਰੀ, ਇਹ ਮੁਜ਼ੱਫਰਪੁਰ ਦੀ ਆ।
ਮਾਤਾ, ਫਿਰ ਜਿੱਦਾਂ ਪਤਾ ਕਿੱਦਾਂ ਲੱਗਿਆ ਕਿ ਇੱਥੇ ਬੰਨ ਏਦਾਂ?
ਬੰਨ ਸਾਡੇ ਨਾਲੇ ਲੱਗਦਾ ਹੈ ਜੀ ਮੁਜ਼ੱਫਰਪੁਰ ਦੇ।
ਫੋਨ ਕਰਿਆ ਸੀ, ਸਰਪੰਚ ਨੇ ਦੱਸਿਆ ਤਾਂ।
ਸਰਪੰਚ ਨੇ ਦੱਸਿਆ। ਹੁਣ ਨਾਂ ਦੱਸੋ ਜੀ, ਇੱਕ ਵਾਰੀ ਨਾਂ ਦੱਸ ਦਿਓ।
ਬੀਬੀ ਦਾ ਨਾਂ ਦੱਸੋ।
ਕਿਹੜਾ ਪਿੰਡ ਆ?
ਇਹਨਾਂ ਦਾ ਜੀ ਤੇ ਕੰਗਣਾ ਬੇਟ ਆ ਜੀ।
ਕੰਗਣੇ ਬੇਟ ਤੋਂ ਆਏ ਆ। ਕੰਗਣਾ ਬੇਟ ਤੋਂ ਵੀ ਜਿਹੜੇ ਮੁਜ਼ੱਫਰਪੁਰ, ਕੰਗਣਾ ਬੇਟ, ਧੈਂਗੜਪੁਰ, ਸਾਰੇ ਪਾਸਿਓਂ ਧੈਂਗੜਪੁਰ ਬੰਨ ਤੇ ਆ। ਆ ਬੀਬੀਆਂ, ਇਹਨਾਂ ਨੂੰ ਸਿਰ ਝੁਕਾ ਕੇ ਸਲਾਮ ਹੈ। ਸੇਵਾ ਦੀ ਭਾਵਨਾ ਨਾਲ ਆ ਫਰਜ਼ ਨਿਭਾ ਰਹੀਆਂ ਇੱਥੇ ਬੀਬੀਆਂ। ਔਰ ਤੁਸੀਂ ਉਮਰਾਂ ਦੇਖੋ, ਆ ਉਮਰਾਂ ਦੇਖੋ, ਇਹ ਉਮਰਾਂ ਬਹਿ ਕੇ ਖਾਣ ਦੀਆਂ, ਪਰ ਫਿਰ ਵੀ ਬੰਨ ਤੇ ਪਹੁੰਚੀਆਂ ਕਿ ਆਪਣਾ ਫਰਜ਼ ਨਿਭਾਉਣਾ, ਬਾਕੀ ਪਿੰਡਾਂ ਨੂੰ ਬਚਾਉਣਾ। ਮਾਤਾ, ਕੀ ਨਾਮ ਹੈ?
ਕਸ਼ਮੀਰ ਕੌਰ।
ਕਿਹੜਾ ਪਿੰਡ ਹੈ ਜੀ?
ਮੁਜ਼ੱਫਰਪੁਰ।
ਮੁਜ਼ੱਫਰਪੁਰ।
ਹਾਂਜੀ।
ਇੱਥੇ ਫਿਰ ਪਹੁੰਚੇ ਕਿੱਦਾਂ?
ਟਰੈਲੀ ਚ ਆਈ ਜੀ,
ਹੈ,
ਪੈਂਚ ਲੈ ਕੇ ਸਾਨੂੰ
ਟਰੈਲੀ ਚ।
ਟਰਾਲੀ ਚ ਆਏ ਆ ਸੇਵਾ ਕਰਨ।
ਹਾਂਜੀ, ਸਰਪੰਚ ਸਾਹਿਬ ਦੀ ਟਰਾਲੀ 'ਚ ਆਏ ਹਾਂ।
ਠੀਕ ਹੈ ਜੀ।
ਹਾਂਜੀ, ਪੂਰੇ ਸੇਵਾ ਦੇ ਕੰਮ ਕਰਨ ਆਏ ਹਾਂ, ਸਾਥ ਦੇਣ ਆਏ, ਸਹਿਯੋਗ ਦੇਣ ਆਏ ਸਾਰੇ।
ਜੀ ਮਾਤਾ, ਹੁਣ ਇੱਥੇ ਤੁਸੀਂ ਬੋਰੀਆਂ 'ਚ ਮਿੱਟੀ ਪਾਉਣੀ ਆ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬੋਰੀਆਂ ਬੰਨ੍ਹਦੀਆਂ ਵੀ?
ਕੋਈ ਬੰਨ੍ਹਦੀਆਂ ਆ, ਕੋਈ ਗਾਹਾਂ ਨੂੰ ਚੱਕ ਕੇ
ਹਾਂਜੀ, ਬੰਨ੍ਹਦੀ ਕੋਈ ਚੱਕਦੇ ਵੀ ਆ, ਚੱਕਦੇ ਵੀ ਆ।
ਕੋਈ ਮਿੱਟੀ ਪਾਉਂਦਾ, ਪਰੇ ਉਰੇ ਨੂੰ ਕਰਦੀਆਂ।
ਆਹ ਦਿਖਾਈ ਜਰਾ ਮਾਤਾ, ਆਹ ਲੈ ਇਦਾਂ ਇਹਦੇ ਨਾਲ ਬੰਨ੍ਹਦੀਆਂ।
ਇਹਨਾਂ ਨਾਲ ਬੰਨ ਕੇ ਲੈ ਕੇ ਗਾਹਾਂ ਨੂੰ ਕਰਦੀਆਂ, ਫਿਰ ਮੁੰਡੇ ਚੱਕ ਲੈਂਦੇ ਆ, ਕਈ
ਬੰਨ੍ਹਦੇ ਆ।
ਸੇਵਾ ਕਰਦੇ ਆ ਜੀ।
ਭਰਦੀਆਂ ਆ।
ਸਵੇਰ ਦੀਆਂ ਕਿੰਨੀਆਂ ਕੁ ਬੋਰੀਆਂ ਬੰਨ੍ਹ ਦਿੱਤੀਆਂ ਉੱਦਾਂ ਜੀ?
ਬਹੁਤ ਆ ਤੇ ਚਾਰ ਪੰਜ ਟਰੈਲੀਆਂ ਆ ਗਈਆਂ।
ਜੀ ਟਰੈਲੀਆਂ ਆਈ ਜਾਂਦੀਆਂ।
ਗਿਣਤੀ ਨਹੀਂ ਹੋਣੀ ਕੋਈ।
ਨਹੀਂ, ਚਾਰ ਪੰਜ ਟਰੈਲੀਆਂ ਤਾਂ ਇੱਥੇ ਆ ਗਈਆਂ ਸਾਡੇ।
ਹਾਂਜੀ
ਤੁਸੀਂ ਸਾਰੀਆਂ ਮੁਜ਼ੱਫਰਪੁਰ ਤੋਂ ਆਈਆਂ?
ਹਾਂਜੀ, ਸਾਰੀਆਂ ਮੁਜ਼ੱਫਰਪੁਰ ਦੀ ਟੀਮ ਆ।
ਹਾਂਜੀ ਹਾਂਜੀ। ਟੀਮ ਆ ਸਾਡੀ ਸਾਰੀ, ਇਹ ਮੁਜ਼ੱਫਰਪੁਰ ਦੀ ਆ।
ਮਾਤਾ, ਫਿਰ ਜਿੱਦਾਂ ਪਤਾ ਕਿੱਦਾਂ ਲੱਗਿਆ ਕਿ ਇੱਥੇ ਬੰਨ ਏਦਾਂ?
ਬੰਨ ਸਾਡੇ ਨਾਲੇ ਲੱਗਦਾ ਹੈ ਜੀ ਮੁਜ਼ੱਫਰਪੁਰ ਦੇ।
ਫੋਨ ਕਰਿਆ ਸੀ, ਸਰਪੰਚ ਨੇ ਦੱਸਿਆ ਤਾਂ।
ਸਰਪੰਚ ਨੇ ਦੱਸਿਆ।
ਹਾਂਜੀ ਹਾਂਜੀ, ਫੋਨ
ਹਾਂਜੀ ਹਾਂਜੀ।
ਤੇ ਮਾਤਾ, ਫਿਰ ਆਹ ਮਾਹੌਲ ਦੇਖ ਕੇ ਦਰਦ ਜੇ ਤਾਂ ਉੱਠਦਾ ਇੱਕ ਵਾਰੀ।
ਕਰਿਆ ਸੀਗਾ। ਉੱਠਦਾ ਉੱਠਦਾ ਬਹੁਤ ਬਹੁਤ
ਦੇਖੋ ਜੀ, ਸਾਰੀ ਰਾਤ
ਲੱਗਦਾ ਆ ਵੀ
ਹੁੰਦਾ।
ਨੀਂਦ ਨਹੀਂ ਆਉਂਦੀ।
ਸਾਰੀ ਦੁਨੀਆ, ਬੱਚੇ ਨਿੱਕੇ ਨਿੱਕੇ ਫੁੱਲ ਫੁੱਲ ਭਰਨਿਆਂ ਨੇ।
ਜਿੱਦਾਂ ਦੇ ਸਾਡੇ ਬੱਚੇ ਉਦਾਂ ਦੇ ਸਾਡੇ ਪਰਿਵਾਰ, ਅਸੀਂ ਸਾਰੇ ਹੱਥ ਜੋੜਦੇ ਆ,
ਸਾਨੂੰ ਧੈਂਗੜਪੁਰ ਦੇ ਸਾਡੇ ਆਪਣੇ ਭਾਈ ਭੈਣ
ਅਸੀਂ ਇੱਥੇ ਹੀ ਰਹਿੰਦੇ ਆ।
ਖਵਾਜੇ ਦੇ ਅੱਗੇ ਹੱਥ ਜੋੜਦੇ ਆ ਕਿ ਖਵਾਜਾ ਬਲੀ ਮਿਹਰ ਰੱਖੀ ਸਾਰੀ ਸੰਗਤ ਦੀ।
ਖਵਾਜੇ ਅੱਗੇ ਇਹੀ ਹੱਥ ਜੋੜਦੇ ਮੈਂ ਮਿਹਰ ਰੱਖੇ।
ਪਰ ਇਹ ਜੋ ਲੋਕਾਂ 'ਚ ਜਾਹੋ ਜਲਾਲ ਆ, ਜਿਵੇਂ ਆ ਭਾਜੀ ਹੁਣੀ ਜਾਹੋ ਜਲਾਲ ਦੇਖਦੇ ਆ, ਫਿਰ ਚੜ੍ਹਦੀ ਕਲਾ ਵੀ ਮਹਿਸੂਸ ਹੁੰਦੀ ਨਾ ਕਿ ਸਾਡੇ ਪੰਜਾਬ ਨੂੰ ਇੰਨਾ ਭੰਡਦੇ ਆ, ਨਿੰਦਦੇ ਆ, ਪੰਜਾਬੀ ਫੇਰ ਖੜੇ ਆ।
ਹਾਂਜੀ ਹਾਂਜੀ ਹਾਂਜੀ। ਖੜੇ ਆ, ਖੜੇ ਹੱਥ ਜੋੜ ਕੇ।
ਹਾਂਜੀ, ਖੜੇ ਆ ਜੀ, ਹਾਜ਼ਰ ਖੜੇ ਆ ਸਾਰੇ।
ਹਾਂ, ਖੜੇ ਹੱਥ ਜੋੜ ਕੇ।
ਜਦੋਂ ਸਿਰ ਤੇ ਤੁਹਾਡੇ ਵਰਗੀ ਮਾਵਾਂ ਦਾ ਹੱਥ ਆ, ਫਿਰ ਕਿਹੜਾ ਮਾਰੂ?
ਹਾਂਜੀ, ਚਲੋ ਪ੍ਰਮਾਤਮਾ ਦਾ ਹੱਥ ਆ ਜੀ, ਇਹ ਤਾਂ ਅਸੀਂ ਕੌਣ ਆ, ਮਹਾਰਾਜ ਦਾ ਹੱਥ ਆ।
ਨਹੀਂ ਜੀ ਨਹੀਂ, ਕੋਈ ਨਹੀਂ ਮਾਰ ਸਕਦਾ, ਉਹ ਤਾਂ ਮਾਲਕ ਆ। ਹਾਂਜੀ
ਤੁਸੀਂ ਦਿਖਾਈ ਮੇਰੇ ਹੱਥ ਦਿਖਾਈ ਮਾਤਾ। ਆਹ ਦੇਖੋ ਕਿੱਡੀ ਬ੍ਰਿਧ ਮਾਤਾ, ਉਮਰ ਵੱਡੀ ਆ, ਫਿਰ ਵੀ ਇਹ ਮਾਤਾ, ਉਹ ਕਹਿੰਦੇ ਹੁੰਦੇ ਨਾ, ਹੱਥ ਖੜਾ ਕਰਕੇ ਤੂੰ ਜਿੱਤ ਗਈ, ਤੂੰ ਦਿਲ ਜਿੱਤ ਗਈ। ਆਹ ਮਾਤਾ ਦੇਖੋ
ਤੇਰੇ ਸਾਡੇ ਬੱਚਿਆਂ ਵਰਗੇ ਬੱਚੇ ਆ ਸਾਡੇ।
ਹਾਂ, ਰਾਜੀ ਰਹੋ ਪੁੱਤ, ਰਾਜੀ ਰਹੋ।
ਆਹ ਮਾਤਾ, ਇਹ ਸਾਰੀਆਂ ਮਾਤਾ ਦਿਲ ਜਿੱਤ ਗਈਆਂ, ਇਹ ਅਸਲੀ ਹੀਰੋ ਨੇ।
ਹਾਂਜੀ।
ਆ ਮਾਤਾ, ਆਓ ਆਓ, ਮਾੜੇ ਚਿਹਰੇ ਦਿਖਾਈਏ। ਆ ਲੈ, ਇਹ ਦੱਸੋ, ਦੱਸੋ।
ਜੀ ਭਾਜੀ, ਬੀਬੀ ਦਾ ਜ਼ਿਆਦਾ ਸੰਯੋਗ ਆ ਇਹਦਾ। ਹਾਂਜੀ, ਸਾਡਾ ਪਿੰਡ ਇੱਧਰ ਪਹੁੰਚਿਆ
ਕਰੇ ਜੀ ਖਵਾਜਾ
ਖਵਾਜਾ ਪੀਰ ਮਿਹਰ ਕਰੇ,
ਮੁਜ਼ੱਫਰਪੁਰੋਂ।
ਹਾਂ, ਭਲੀ ਮੰਗਦੇ ਆ।
ਬੱਚਿਆਂ ਤੇ ਮਿਹਰ ਕਰੇ। ਹਾਂ, ਸਾਨੂੰ ਤਾਂ ਬਹੁਤ
ਰੋਟੀ ਨਹੀਂ ਲੰਘਦੀ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ ਸਾਨੂੰ।
ਇਦਾਂ ਹੀ ਆ ਜੀ।
ਕੋ ਮਾਤਾ ਉਹਨਾਂ ਨੇ ਇਮੋਸ਼ਨਲ ਕਰਤਾ, ਅੰਦਰੋਂ ਗੱਚ ਭਰਦਾ, ਦੁਆਵਾਂ ਦੇ ਰਹੀਆਂ।
ਅਸੀਂ ਤਾਂ ਇਹਦਾ ਹਾਂਜੀ ਹਾਂਜੀ
ਇਹਨਾਂ 'ਚ ਆਪਣੀ ਦਾਦੀ ਨਜ਼ਰ ਆ ਰਹੀ ਹੈ।
ਹਾਂਜੀ ਹਾਂਜੀ।
ਵਾਹਿਗੁਰੂ ਵਾਹਿਗੁਰੂ ਮਿਹਰ ਕਰੇ, ਤੁਹਾਡੇ ਸਿਰ ਤੇ ਮਿਹਰ ਭਰਾ ਹੱਥ ਰੱਖੇ, ਜਿਹੜੀ
ਠੀਕ ਆ, ਰਾਜੀ ਰਹੋ ਤੁਸੀਂ।
ਮਿਹਰ ਕਰੇ।
ਇੰਨੀ ਪਬਲਿਕ ਨੂੰ ਤੁਸੀਂ ਸਾਂਭਦੇ ਆ। ਖਵਾਜਾ ਪੀਰ ਮਿਹਰ ਕਰਦਾ ਵੇ ਹੁਣ।
ਦੇਖੋ ਕਿੰਨਾ ਭੈਣ ਭਾਈ ਸਾਰੇ ਸੇਵਾ ਕਰਦੇ ਆ, ਉਹਨਾਂ ਨੂੰ ਚੌਗਣਾ ਦੁੱਗਣਾ ਦੇਵੇ ਪ੍ਰਮਾਤਮਾ
ਹਾਂਜੀ ਹਾਂਜੀ, ਸੇਵਾ ਲਈ ਅਸੀਂ ਵੀ ਸੇਵਾ ਲਈ ਆਏ। ਹਾਂਜੀ
ਆਹ ਵੀ ਮਾਤਾ ਦਾ ਚਿਹਰਾ ਦਿਖਾ।
ਜਿੱਦਾਂ। ਹਾਂਜੀ ਹਾਂਜੀ
ਹਾਂਜੀ।
ਇਹ ਦੇਖੋ, ਇਹ ਸਾਰੀਆਂ ਬੀਬੀਆਂ ਕੰਮ ਵੀ ਕਰਦੀਆਂ, ਦੁਆਵਾਂ ਵੀ ਦਿੰਦੀਆਂ।
ਹਾਂਜੀ ਹਾਂਜੀ।
ਇਹ ਪੁੰਨ ਨਾਲੇ ਫਲੀਆਂ, ਇਹਨਾਂ ਦੀ ਦੁਆਵਾਂ ਉਹਨੇ ਛੇਤੀ ਸੁਣਨੀਆਂ।
ਮਿਹਰ ਕਰੇ ਜੀ, ਮਿਹਰ ਕਰੇ ਖਵਾਜਾ ਬਰੀ, ਹੱਥ ਖੜੇ ਕਰਕੇ ਕਹਿੰਦੇ
ਸਾਡੇ ਬੱਚੇ ਆ ਨਾਲ ਲੱਗੇ ਹੋ, ਨਿਆਣੇ ਛੋਟੇ ਛੋਟੇ ਆਇਓ ਆ ਨਾਲ, ਚੱਕਦੇ ਆ ਥੈਲੇ।
ਵੀ ਸਾਡੇ ਆਏ ਵਾ।
ਆਹ ਮਾਤਾ ਵੀ ਆਈ ਹੈ।
ਹਾਂਜੀ, ਛੋਟੇ ਛੋਟੇ ਬੱਚੇ ਵੀ ਲੈ ਕੇ ਆਏ ਆ।
ਚਲੋ ਚਲੋ, ਉਹ ਕਹਿੰਦੇ ਹੁਣ ਪਿੱਛੇ ਹੋ, ਇਹਨਾਂ ਨੂੰ ਰੈਸਟ ਰੁਸਟ ਕਰਾ ਦਿਓ ਵਿੱਚ ਮਾੜੀ ਮੋਟੀ।
ਠੀਕ ਹੈ ਜੀ। ਹਾਂਜੀ ਹਾਂਜੀ, ਰੈਸਟ ਕਰਾਈ ਜਾਂਦੇ ਜੀ, ਕੋਈ ਗੱਲ ਨਹੀਂ।
ਹਾਂ, ਉੱਦਾਂ ਇਹ ਮੰਨਦੀਆਂ ਨਹੀਂ ਕੁਛ ਵੀ, ਪਰ ਫੇਰ ਵੀ।
ਨਹੀਂ ਨਹੀਂ,
ਅੱਛਾ ਮਾਤਾ, ਕੋਈ ਚੀਜ਼ ਖਾਣ ਨੂੰ ਜੀ ਕਰਦਾ, ਲਿਆ ਦਈਏ ਕੋਈ ਚੀਜ਼?
ਬਹੁਤ ਕੁਛ ਸਵੇਰ ਦਾ ਮਿਹਰ ਆ ਪਰਮਾਤਮਾ
ਬਹੁਤ ਕੁਝ ਹੈ ਜੀ, ਬਹੁਤ ਕੁਝ, ਸਾਰਾ ਕੁਝ ਮਿਲੀ ਜਾਂਦਾ ਜੀ, ਟੈਨਸ਼ਨ ਨਹੀਂ ਕਿਸੇ ਦੀ,
ਹਰ ਇੱਕ ਚੀਜ਼ ਦਾ ਅਰੇਂਜਮੈਂਟ ਵਾ, ਇਹ ਥਕੇਵਾ ਹੁੰਦਾ ਹੀ ਨਹੀਂ ਹੈਗਾ ਇੱਥੇ।
ਨਹੀਂ ਚਲੋ, ਉਹ ਤਾਂ ਮਹਾਰਾਜ ਦੀ ਕਲਾ ਵਰਤਦੀ ਹੈ,
ਹੁੰਦਾ ਹੀ ਨਹੀਂ ਹੈਗਾ ਜੀ।
ਹਾਂ, ਮਹਾਰਾਜ ਦੀ
ਪਰ ਫੇਰ ਵੀ
ਹਾਂਜੀ, ਮਹਾਰਾਜ
ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਆ।
ਕੋਈ ਇੱਕ ਮਿੰਟ, ਇੱਕ ਮਿੰਟ ਬਾਅਦ ਜੇ ਤੁਹਾਨੂੰ ਮਿਲਣਾ ਹੋਵੇ ਕਿੱਥੇ ਮਿਲ ਸਕਦੇ ਆ?
ਮੁਜ਼ੱਫਰਪੁਰ ਜੀ, ਮੁਜ਼ੱਫਰਪੁਰ ਮਿਲ ਸਕਦੇ ਆ ਜੀ।
ਮੁਜ਼ੱਫਰਪੁਰ। ਤੇ ਜਿਹੜੇ ਮੇਰੇ ਭੈਣ ਭਰਾ ਦੇਖ ਰਹੇ ਆ ਵੀਡੀਓ, ਉਹਨਾਂ ਦੇ ਦਿਲ ਨੂੰ ਚੰਗੀ ਲੱਗੀ ਆ, ਇਹਨਾਂ ਦਾ ਸਨਮਾਨ ਬਣਦਾ। ਚਿੱਟ ਕੱਪੜੀਆਂ ਨੂੰ ਸੱਦ ਕੇ ਤਾਂ ਬਹੁਤ ਸਨਮਾਨ ਦਿੰਨੇ ਆ, ਉਹ ਚਿੱਟ ਕੱਪੜੀਆਂ ਦੇ ਆਪਾਂ ਬਹੁਤ ਗਲ 'ਚ ਪਰਨੇ ਵੀ ਪਾਉਂਦੇ ਆ, ਮੋਮੈਂਟੋ ਵੀ ਦਿੰਨੇ ਆ, ਇਹਨਾਂ ਦਾ ਸਨਮਾਨ ਵੀ ਬਣਦਾ।
ਹਾਂਜੀ ਹਾਂਜੀ।
ਮੁਜ਼ੱਫਰਪੁਰ ਜਾ ਕੇ ਇਹਨਾਂ ਬੀਬੀਆਂ ਦਾ ਜ਼ਰੂਰ ਸਨਮਾਨ ਕਰਕੇ ਆਈਓ।
ਸਰਪੰਚ ਘਰੇ ਆ ਜਾਓ ਜੀ, ਸਾਨੂੰ ਸੱਦ ਲੈਣਾ।
ਮੈਂ ਜ਼ਰੂਰ ਆਉਂਗਾ
ਹਾਂਜੀ,
ਠੀਕ ਹੈ ਜੀ,
ਥੋੜੇ ਦਿਨਾਂ ਲਈ, ਮੈਂ ਸ਼ਾਇਦ ਕਿਤੇ ਬਾਹਰ ਜਾਵਾਂ, ਪਰ ਆ ਕੇ ਮਿਲੂੰਗਾ।
ਠੀਕ ਹੈ ਜੀ, ਠੀਕ ਹੈ, ਪਹਿਲੇ ਮਿਲ ਜਿਓ, ਫਿਰ
ਠੀਕ ਹੈ ਜੀ,
ਬਹੁਤ ਸ਼ੁਕਰੀਆ,
ਬਾਹਰ ਆ ਕੇ ਫਿਰ ਬਾਹਰ ਤੋਂ ਵੀ ਮਿਲ ਕੇ ਜਾਇਓ।
ਬਸ ਜੀਂਦੇ ਵਾਸਤੇ ਰਹੋ ਜੀ।
ਜੀ, ਬਹੁਤ ਸ਼ੁਕਰੀਆ। ਇਹ ਮੁਜ਼ੱਫਰਪੁਰ ਦੇ, ਹੁਣ ਨਾਂ ਦੱਸੋ ਜੀ, ਇੱਕ ਵਾਰੀ ਨਾਂ ਦੱਸ ਦਿਓ, ਕਿਹੜਾ ਪਿੰਡ ਆ?
ਬੀਬੀ ਦਾ ਨਾਂ ਦੱਸੋ।
ਇਹਨਾਂ ਦਾ ਜੀ ਤੇ ਕੰਗਣਾ ਬੇਟ ਆ ਜੀ।
ਕੰਗਣੇ ਬੇਟ ਤੋਂ ਆਏ ਆ। ਕੰਗਣਾ ਬੇਟ ਤੋਂ ਵੀ ਜਿਹੜੇ ਮੁਜ਼ੱਫਰਪੁਰ, ਕੰਗਣਾ ਬੇਟ, ਧੈਂਗੜਪੁਰ, ਸਾਰੇ ਪਾਸਿਓਂ ਬਹੁਤ ਸ਼ੁਕਰੀਆ।
ਰਾਜੀ ਰਹੋ।
ਠੀਕ ਹੈ ਜੀ। ਮਾਤਾ ਜੀ ਕਹਿੰਦੇ ਫੋਨਾਂ 'ਚ ਦੇਖਦੇ ਸੀਗੇ,
ਹੋਰ ਸਾਨੂੰ ਦੇਖ ਦਿੰਦੇ ਸੀ, ਅੱਜ ਤੁਹਾਨੂੰ ਆਪ ਦੇਖ ਲਿਆ, ਬਹੁਤ ਖੁਸ਼ੀ ਹੋਈ ਆ।
ਆਸ਼ੀਰਵਾਦ ਬਣਾ ਕੇ ਰੱਖਿਓ ਜੀ।
ਰਾਜੀ ਰਹੋ,
ਇਹ ਗੁੜੀਆ ਵੀ ਆਈ ਹੈ ਜੀ।
ਰਾਜੀ ਰਹੋ।
ਤੁਹਾਡੀ ਕਿੰਨੀ ਉਮਰ ਹੈ? ਆ ਛੋਟੇ ਛੋਟੇ ਬੱਚੇ ਵੀ ਦੇਖੋ ਇੱਥੇ ਪਹੁੰਚੇ ਸੇਵਾ। ਇਹਨਾਂ 'ਚ ਨਾਲ ਹੈ ਦੋ ਇਹ ਤੋਂ ਛੋਟੇ ਵੀ ਆਏ।
ਇਹਦਾ ਵੀ ਛੋਟੇ ਸਾਡੇ ਆਏ ਹੋ ਆ ਬੱਚੇ ਜੀ। ਹਾਂਜੀ, ਆਏ ਵਾ ਮੁੰਡੇ। ਹਾਂਜੀ ਹਾਂਜੀ।
ਚਲੋ ਉਹਨਾਂ ਕੋਲ ਵੀ ਜਾ ਕੇ ਆਉਂਦੇ ਹਾਂ।
ਮਿਹਰ ਕਰੇ।
ਪਰ ਮੈਨੂੰ ਹੈਰਾਨੀ ਹੋਈ ਮਾਤਾ, ਤੁਸੀਂ ਵੀ ਦੇਖਦੀ ਆ?
ਹਾਂਜੀ, ਹੋਰ ਅਸੀਂ ਬਹੁਤ ਖੁਸ਼ ਹੁੰਦੇ ਆ ਤੁਹਾਡੇ ਨਾਲ ਸੁਣ, ਸਾਰੇ ਖੁਸ਼ ਹੋਈਦਾ ਅਸੀਂ ਦੇਖ ਕੇ।
ਤੁਸੀਂ ਵੀ ਦੇਖਦੀ ਆ? ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਸਾਰਿਆਂ ਦਾ ਧੰਨਵਾਦ।
ਹਾਂਜੀ ਹਾਂਜੀ। ਅੱਜ ਤੁਹਾਨੂੰ ਆਪ ਮਿਲ ਲਿਆ, ਬਹੁਤ ਖੁਸ਼ੀ ਹੋਈ ਆ।
ਮੈਂ ਮੁਜ਼ੱਫਰਪੁਰ ਆ ਕੇ ਜਾਊਂਗਾ ਜੀ।
ਜ਼ਰੂਰ ਆ ਕੇ ਮਿਲ ਕੇ ਜਾਏ, ਸਰਪੰਚ ਦੇ ਘਰ ਹੀ ਸਾਨੂੰ ਬੁਲਾ ਲਿਓ।
ਮੈਂ ਸਮਝ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ।